ਭਾਰਤੀ ਜਨਤਾ ਪਾਰਟੀ ਵੱਲੋਂ ਲੁਧਿਆਣਾ ਦੇ ਡਾਬਾ ਪੁਲਿਸ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਨੇ ਪ੍ਰਧਾਨ ਰਜਨੀਸ਼ ਧੀਮਾਨ ਅਤੇ ਪ੍ਰਦੇਸ਼ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ, ਸਾਬਕਾ ਕੌਂਸਲਰ ਅਤੇ ਬੀਜੇਪੀ ਕਿਸਾਨ ਮੋਰਚਾ ਦੇ ਆਗੂ ਸੁਖਦੇਵ ਸਿੰਘ ਗਿੱਲ ਮੌਜੂਦ ਸਨ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੁਆਰਾ ਡਾਬਾ ਇਲਾਕੇ ਵਿੱਚ ਗੁੰਡਾ ਅਨਸਰਾਂ ਦੇ ਖਿਲਾਫ ਕਾਰਵਾਈ ਨਾ ਕਰਨ ਤੇ ਧਰਨਾ ਪ੍ਰਦਰਸ਼ਨ ਕੀਤਾ ਹੈ। ਤੁਸੀਂ ਵੀ ਦੇਖੋ ਸਾਰੀ ਤਸਵੀਰਾਂ।
ਲੁਧਿਆਣੇ ਦੇ ਵਿੱਚ ਜਿੱਦਾਂ ਉਹ ਫਿਲਮ ਹੈ ਕਹਿੰਦੇ ਅੰਧਾ ਕਾਨੂੰਨ, ਅੰਧਾ ਕਾਨੂੰਨ ਚੱਲ ਰਿਹਾ। ਸਾਡੇ ਸਭ ਨੇ ਅਸੀਂ ਇੱਕ ਕੇਸ ਵਾਸਤੇ ਆਏ ਆ, ਉਸ ਕੇਸ ਬਾਰੇ ਚਲੋ ਐਸਪੀ ਸਾਹਿਬ ਆਏ ਨੇ, ਡਿਪਟੀ ਸਾਹਿਬ ਆਏ ਨੇ, ਉਹਨਾਂ ਨੇ ਗੱਲ ਸੁਣੀ। ਉਹ ਕਹਿੰਦੇ ਤੁਹਾਡੀ ਪੰਜ ਸੱਤ ਦਿਨ ਦੇ ਵਿੱਚ ਵਿੱਚ ਜੋ ਵੀ ਇਹਦਾ ਅਸੀਂ ਇਨਸਾਫ ਕਰਕੇ ਇਹਦਾ ਠੀਕ ਕਰਾਂਗੇ। ਉਸ ਔਰ ਉਸ ਤੋਂ ਬਾਅਦ ਚਾਰ ਪੰਜ ਕੇਸ ਹੋਰ ਆ ਗਏ ਜਿਹੜੇ ਕਿ ਠੇਕੇ ਜੋ ਥਾਣੇ ਦੇ ਵਿੱਚ ਲੋਕਾਂ ਨੂੰ ਸ਼ਰੇਆਮ ਕੁੱਟਦੇ ਪਏ ਨੇ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਉਹ ਯਾਰ ਇੰਨਾ ਅੰਧਾ ਕਾਨੂੰਨ। ਔਰ ਮੈਡਮ ਜੇ ਕਿਹਾ ਵੀ ਤੁਸੀਂ ਇਹਨਾਂ ਦੀ ਕਾਰਵਾਈ ਕਰਾ ਦਿਓ, ਉਲਟਾ ਮੈਡਮ ਉਹ ਜਿਹੜਾ ਕੰਪਲੇਨ ਕਰਾਉਣਾ ਜੇ ਲੇਡੀ ਜਿਹੜੇ ਜਿਹਨੂੰ ਕੁੱਟਿਆ ਮਾਰਿਆ ਗਿਆ ਉਹਦੇ ਗਲ ਪੈ ਰਹੀ ਹੈ। ਔਰ ਮੈਂ ਸੀਪੀ ਸਾਹਿਬ ਨੂੰ ਜ਼ਰੂਰ ਜਾਵਾਂਗੇ, ਸੀਪੀ ਸਾਹਿਬ ਨੂੰ ਦੱਸ ਕੇ ਆਵਾਂਗੇ, ਸੀਪੀ ਸਾਹਿਬ ਤੁਹਾਡੇ ਜਿਹੜੇ ਪੁਲਿਸ ਅਫਸਰ ਨੇ ਆਹ ਕੰਮ ਕਰਦੇ ਪਏ ਨੇ।
ਉਹਨਾਂ ਕਹਿ ਦਿੱਤਾ ਵੀ ਸਾਡੇ ਪੁਲਿਸ ਅਫਸਰ ਲਗਾ ਨਹੀਂ ਰਹੀ।
ਹਾਂਜੀ ਸਰ, ਕਿਸਾਨ ਆਗੂ ਤੇ ਜਿਹੜੀ ਕਾਰਵਾਈ ਹੋਈ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵਿਰੋਧ ਵੀ ਕਰ ਰਹੇ ਹੋ?
ਦੇਖੋ, ਜਿਹੜੀ ਆਪਣੇ ਜਨਰਲ ਸੈਕਟਰੀ ਕਿਸਾਨ ਮੋਰਚੇ ਦੇ ਸੀ, ਉਹਨਾਂ ਦੇ ਉੱਤੇ ਹਮਲਾ ਹੋਇਆ ਔਰ ਉਹਨਾਂ ਦੀ ਜਿਹੜੀ ਸਿਰ ਦੀ ਹੱਡੀ ਟੁੱਟ ਗਈ, ਪਰ ਪੁਲਿਸ ਨੇ ਉਲਟਾ ਉਹਦੇ ਉੱਤੇ ਪਰਚਾ ਦਰਜ ਕਰ ਦਿੱਤਾ ਤੇ ਜਿਹੜਾ ਉਹਦਾ ਵਾਧਾ ਕਰਨਾ ਸੀ ਉਹ ਨਹੀਂ ਕੀਤਾ। ਅੱਜ ਸਵੇਰੇ ਅਸੀਂ ਆਏ ਤੇ ਉਹਨਾਂ ਦੇ ਕੋਈ ਆਦਮੀ ਨਾਲ ਲੈ ਆਂਦੇ ਸੀ, ਉਹ ਅਸੀਂ ਆਣ ਕੇ ਪੁੱਛਿਆ, ਇੱਥੇ ਹੈਗਾ ਸੀ ਜਰਨੈਲ ਸਿੰਘ ਸੀ, ਉਹ ਕਹਿੰਦਾ ਜੀ ਨਹੀਂ ਜੀ, ਇਹਨਾਂ ਤੇ ਅਰੈਸਟ ਪੈ ਗਈ ਆ। ਚਲੋ ਮੈਂ ਆਪਣੀ ਸਾਰੀ ਹਾਈ ਕਮਾਨ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਫਿਰ ਅਰੈਸਟ ਪੈ ਗਈ ਤੇ ਫਿਰ ਫਿਰ ਇਹਨੇ ਅਰੈਸਟ ਪਾਈ ਛੱਡ ਵੀ ਦਿੱਤੇ। ਅਸੀਂ ਵੀ ਛੱਡੇ ਕਿੱਦਾਂ ਫਿਰ ਤੁਸੀਂ ਅਰੈਸਟ ਪੈ ਗਈ ਆ? ਫਿਰ ਉਹ ਹਾਈ ਕਮਾਨ ਨੇ ਸਾਰਾ ਡਿਸੀਜਨ ਲਿਆ ਵੀ ਜਿਹੜਾ ਇਹਦਾ ਵਾਧਾ ਕਿਉਂ ਨਹੀਂ ਕਿਹਾ, ਜਿਹੜਾ ਆਪਣਾ ਉਹਦਾ ਫ੍ਰੈਕਚਰ ਆ, ਉਹਦੇ ਕਾਰਨ ਅਸੀਂ ਇੱਥੇ ਅੱਜ ਧਰਨਾ ਲਾਉਣਾ ਪਿਆ। ਪਰ ਬਹੁਤ ਹੀ ਧੰਨਵਾਦ ਸਾਰੇ ਵਰਕਰਾਂ ਦਾ ਕਿ ਕਿੱਥੋਂ ਕਿੱਥੋਂ ਵਰਕਰ ਸਾਰੇ ਸੁਣ ਕੇ ਚੱਲ ਕੇ ਆਏ ਆ। ਇੱਕ ਵਾਰ ਪੁਲਿਸ ਨੂੰ ਦੱਸ ਦਿੱਤਾ ਕਿ ਬੀਜੇਪੀ ਪਾਰਟੀ ਜਿਹੜੀ ਆ ਇੱਕ ਸੰਗਠਨ ਆ ਔਰ ਜਿੱਥੇ ਖੜ ਜੇ ਉੱਥੇ ਖੜ ਕੇ ਪੂਰਾ ਆਪਣਾ ਜਿਹੜਾ ਇਹ ਪ੍ਰੋਗਰਾਮ ਜਿਹੜਾ ਲਿਖਦੀ ਆ ਪੂਰਾ ਕਰਦੀ ਆ। ਅੱਜ ਡੀਸੀਪੀ ਸਾਹਿਬ ਔਰ ਏਸੀਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਚੌਂ ਪੰਜਾਂ ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਇਨਕੁਆਇਰੀ ਲੱਗੀ ਆ, ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰਾਂਗੇ। ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ ਔਰ ਧੰਨਵਾਦ ਸਾਰੇ ਹੀ ਵੀਰਾਂ ਦਾ, ਪ੍ਰੈਸ ਵਾਲਿਆਂ ਦਾ ਵੀ, ਜਿਨ੍ਹਾਂ ਨੇ ਆਵਾਜ਼ ਜਿਹੜੀ ਬੁਲੰਦ ਏਡੀ ਕੀਤੀ ਆ ਤੇ ਸਾਰਾ ਇਹ ਜਿਹੜਾ ਪ੍ਰੋਗਰਾਮ ਸੀ ਉਹ ਜਿਹੜਾ ਮੀਡੀਆ ਦੇ ਵਿੱਚ ਪਹੁੰਚਾਇਆ। ਵਾਹਿਗੁਰੂ।
ਵਿੱਚ ਇੱਕ ਕ੍ਰਾਸ ਕੇਸ ਦੇ ਵਿੱਚ ਪਰਚਾ ਦਰਜ ਹੈਗਾ ਤੇ ਉਹਦੇ ਵਿੱਚ ਜਿਹੜੀ ਆ ਉਹਦੀ ਇਨਕੁਆਇਰੀ ਲੱਗੀ ਹੈ ਏਡੀਸੀਪੀ ਸਾਹਿਬ ਕੋਲ, ਉਹ ਜੋ ਵੀ ਵਾਜਬ ਹੈਗਾ, ਜੋ ਵੀ ਵਟ will the genuine, ਉਹ ਹੋ ਜਾਊਗਾ।
ਉਹਨਾਂ ਨੇ ਦੋਵਾਂ ਧਿਰਾਂ ਨੂੰ ਬੁਲਾਇਆ ਸੀ। ਉੱਥੇ ਜਾ ਕੇ ਕੁਝ ਇੱਕ ਟੈਂਪੂ ਖੜਾ ਸੀ ਰੋਡ ਤੇ, ਉਹਨੂੰ ਪਰਾਂ ਕਰਨ ਦੇ ਵਿੱਚ ਕੋਈ ਤਕਰਾਰ ਹੋ ਗਈ ਤੇ ਜਿਹਨਾਂ ਨੇ ਬੁਲਾਇਆ ਸੀ ਉਹਨਾਂ ਨੇ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ ਹਟਾ ਹਟੂ ਕੇ ਜਦੋਂ ਵਿਚਾਰਾ ਜਾਣ ਲੱਗਾ, ਉਹਨਾਂ ਬੰਦਿਆਂ ਨੇ ਉੱਥੇ ਬਾਹਰੋਂ ਬੰਦੇ ਬੁਲਾ ਕੇ ਉਹਦੇ ਸਿਰ ਵਿੱਚ ਸੱਟਾਂ ਲਾਈਆਂ, ਘਰ ਜਾ ਕੇ ਸੱਟਾਂ ਲਾਈਆਂ।
ਔਰ ਉੱਥੇ ਨੰਗਾ ਨਾਚ ਕੀਤਾ, ਇੱਥੋਂ ਤੱਕ ਕਿ ਹਥਿਆਰ ਵੀ ਜਿਹੜੇ ਉੱਥੇ ਲੈ ਕੇ ਫਿਰਦੇ ਰਹੇ, ਝੋਲਦੇ ਰਹੇ ਵੀ ਜਿਹੜਾ ਇਸ ਬੰਦੇ ਦੇ ਮਗਰ ਜਾਊਗਾ ਉਹਨੂੰ ਅਸੀਂ ਘਰ ਨਹੀਂ ਵੜਨ ਦੇਣਾ। ਤੇ ਡੇਢ ਘੰਟਾ ਉਹ ਬੰਦਾ ਘਰ 'ਚ ਪਿਆ ਰਿਹਾ। ਪੁਲਿਸ ਨੂੰ ਵੀ ਫੋਨ ਕਰਦੇ ਰਹੇ ਵੀ ਆ ਬੰਦਾ ਤੇ ਲੈ ਕੇ ਜਾਣਾ ਹਸਪੀਟਲ। ਡੇਢ ਘੰਟਾ ਹਸਪੀਟਲ ਨਹੀਂ ਜਾਣ ਦਿੱਤਾ ਔਰ ਫੇਰ ਹਸਪੀਟਲ ਗਏ, ਉਹਦੇ ਸਿਰ ਦੀ ਹੱਡੀ ਟੁੱਟੀ, ਇੰਜਰੀ ਆ, ਡਾਕਟਰ ਨੇ ਲਿਖਿਆ ਫ੍ਰੈਕਚਰ ਆ, ਉਹਦੀ ਕੋਈ ਧਾਰਾ ਨਹੀਂ। ਤੇ ਜਿਹੜੇ ਦੂਸਰੇ ਵੱਲੋਂ ਉਹਦੇ ਉੱਤੇ ਇੱਕ ਪਰਚਾ ਦਰਜ ਕਰ ਦਿੱਤਾ, ਕੋਈ ਮਨਜੀਤ ਕੌਰ ਉਹਦੇ ਵੱਲੋਂ ਕੀਤਾ ਵੀ ਇਹਨੇ ਮੈਨੂੰ ਛੇੜਿਆ ਵਾ, ਔਰ ਉਹ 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 ਮਹੱਲੇ 'ਚ ਰਹਿ ਵੀ ਨਹੀਂ ਰਹੀ। ਤੇ ਅੱਜ ਸਵੇਰੇ ਇਹਨਾਂ ਨੇ ਕੀਤਾ ਜਾ ਕੇ ਉਹਨਾਂ ਦੇ ਉਹਨੂੰ ਚੁੱਕਣ ਤੋਂ ਗਇਆ ਸੀ, ਉਹ ਅੱਗੇ ਪਿੱਛੇ ਹੋ ਗਿਆ। ਉੱਥੋਂ ਲਾਗੋਂ ਦੋ ਜੋ ਹੋਰ ਬੰਦੇ ਪਾ ਕੇ ਇੱਥੇ ਚੁੱਕ ਕੇ ਲੈ ਆਏ, ਇੱਥੇ ਚੁੱਕ ਕੇ ਲੈ। ਫੇਰ ਮੈਂ ਪਾਰਟੀ ਨਾਲ ਗੱਲ ਕੀਤੀ, ਪ੍ਰਧਾਨ ਸਾਹਿਬ ਨਾਲ ਗੱਲ ਕੀਤੀ, ਧੀਮਾਨ ਸਾਹਿਬ ਨਾਲ, ਮੈਂ ਸਾਰਿਆਂ ਨੂੰ ਫੋਨ ਮਾਰੇ ਜੀ ਆਹ ਸਾਡੇ ਨਾਲ ਕੋਈ ਹੋ ਰਿਹਾ। ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਵੀ ਤੁਸੀਂ ਇਹ ਨਾ ਪੰਗਾ ਲਓ ਵੀ ਜਿਹੜਾ।
ਬਾਕੀ ਬਣੇ ਰਹੋ Khabari Lal TV ਦੇ ਨਾਲ ਹੋਰ ਇਦਾਂ ਦੀ ਅਪਡੇਟਸ ਲਈ। ਧੰਨਵਾਦ।